ਦੇ ਵਿੱਚੋਂ ਫੁੱਲ ਜੀ, ਰਸ ਭਿੰਨੀ ਬਾਣੀ ਦੇ, ਕੋਈ ਵੀ ਸਟੋਰੀ ਤੁੱਲਦੀ ਨਾ ਤੁੱਲਦੀ ਗੁਰੂ ਕੀ ਕਹਾਣੀ ਦੇ।
ਪੁੱਛੇ ਨਾ ਕਿਸੇ ਨੇ ਕਦੇ ਨੇੜੇ ਹੋ ਕੇ ਸੀ ਦੁੱਖੜੇ ਕੰਗਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਆਏ ਸੀ ਗਰੀਬ ਹਿੰਦੂ ਮੂੰਹ ਚਪੇੜਾਂ ਦੇ, ਬੁਰੀ ਤਰ੍ਹਾਂ ਕੁੱਟੀਦੇ, ਨਾਰੀਆਂ ਸਮੇਤ ਮਾਵਾਂ ਧੀਆਂ ਭੈਣਾਂ ਨਿੱਤ ਸੱਤ ਲੁੱਟੀਦੇ।
ਪਾਪਾਂ ਦੇ ਪਹਾੜ ਭੇਜ ਦਿੱਤੇ ਧੋ ਕੇ ਸੀ ਭੀਤਰ ਪਤਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਲੈ ਕੇ ਇਮਤਿਹਾਨ ਪੰਜਾਂ ਸਮਰੱਥਾਂ ਦਾ ਦਰਬਾਰ ਦੇ ਵਿੱਚੋਂ, ਸਾਜਿਆ ਪੰਥ ਤੀਜਾ ਸਿਰ ਲੱਥਣ ਦਾ ਖੰਡੇ ਦੀ ਧਾਰ ਦੇ ਵਿੱਚੋਂ।
ਕੀਤੇ ਬਲੀ ਪੈਦਾ ਧਰਮ ਧਰੋ ਕੇ ਸੀ ਕਾਇਰਤਾ ਨਿਕਾਲ ਕੇ।
ਬਾਬਾ ਜੀ।
ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹਾਂਜੀ, ਮੌਜ ਮੇਲੇ ਛੱਡ ਕੇ ਆਨੰਦਪੁਰ ਦੇ, ਮੌਜ ਮੇਲੇ ਛੱਡ ਕੇ ਆਨੰਦਪੁਰ ਦੇ, ਸਾਰੇ ਥਾਂ ਤੇ ਵਿਛੜੇ। ਹਾਰ ਵਿੱਚੋਂ ਫੁੱਲ ਦਸ਼ਮੇਸ਼ ਗੁਰੂ ਦੇ ਅੱਡੋ ਅੱਡ ਨਿਖੜੇ।
ਸਾਰਾ ਹੀ ਖਜ਼ਾਨਾ ਪਾਣੀ 'ਚ ਡੁਬੋ ਕੇ ਸੀ ਤੁਰੇ ਦਰਿਆ 'ਚ ਡਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹਾਂਜੀ, ਫੇਰ ਚਮਕੌਰ ਦੇ ਕਿਲੇ ਨੂੰ ਛੱਡਿਆ, ਅੱਧੀ ਰਾਤ ਤੁਰਦਾ। ਪੁੱਤਰ ਦੀ ਲਾਸ਼ ਨੂੰ ਸੀ ਠੇਡਾ ਵੱਜਿਆ, ਬੱਜਾਂ ਵਾਲੇ ਗੁਰ ਦਾ।
ਛੋਟੇ ਸਰਹੰਦ ਨੀਹਾਂ 'ਚ ਖਲੋ ਕੇ ਸੀ ਪੇਸ਼ ਹੋ ਗਏ ਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹਾਂਜੀ, ਰਾਜ ਭਾਗ ਛੱਡ ਕੇ ਫਕੀਰ ਹੋ ਗਿਆ, ਰਾਜ ਭਾਗ ਛੱਡ ਕੇ ਫਕੀਰ ਹੋ ਗਿਆ, ਜੰਗਲਾਂ 'ਚ ਫਿਰਿਆ। ਛਾਨਣੀ ਸਮਾਨ ਪਾਵੇ ਦਿਲ ਛਾਣਿਆ, ਹੌਸਲਾ ਨੀ ਗਿਰਿਆ।
ਕੰਡਿਆਂ ਨੇ ਪੈਰ ਰੱਖ ਤੇ ਪਰੋ ਕੇ ਸੀ ਛਾਲੇ ਮੰਡਿਆਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹਾਂਜੀ, ਗਨੀ ਖਾਨ ਭੀਖਾ ਕਰੀ ਖੁਸ਼ਾਮਦ, ਖੁਆਏ ਖਾਣੇ ਸੁੱਚ ਦੇ। ਨਿਕਲ ਗਏ ਵੈਰੀ ਉੱਥੋਂ ਸਹੀ ਸਲਾਮਤ, ਬਣ ਕੇ ਪੀਰ ਉੱਚ ਦੇ।
ਪੈਦਲ ਤੁਰੇ ਅਰੰਗੇ ਨੂੰ ਵਗੋ ਕੇ ਸੀ ਬੈਰੀਆਂ ਨੂੰ ਟਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹਾਂਜੀ, ਜਾ ਕੇ ਰਾਏ ਕੱਲੇ ਪਾਸ ਲੱਗੇ ਪੁੱਟਣ, ਜਾ ਕੇ ਰਾਏ ਕੱਲੇ ਪਾਸ ਲੱਗੇ ਪੁੱਟਣ, ਗੁਰੂ ਜੀ ਬੂਟਾ ਕਾਹੀ ਦਾ। ਸੁਣ ਕੇ ਤੇ ਦਿਲਾਂ ਚੋਂ ਭਭੂਕੇ ਉੱਠਣ, ਸੁਨੇਹਾ ਨੂਰੇ ਮਾਹੀ ਦਾ।
ਫੇਰ ਵੀ ਨਾ ਕਿਸੇ ਨੂੰ ਵਿਖਾਇਆ ਰੋ ਕੇ ਸੀ, ਦੇ ਕੇ ਚਾਰ ਬਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹਾਂਜੀ, ਮਾਲਵੇ ਨੂੰ ਤਾਰ ਦੁੱਖ ਝੱਲ ਕੇ ਨਿਰਾ ਪਾਸ ਬੰਦੇ ਦੇ ਗਿਆ। ਮੁੜਿਆ ਬੈਰਾਗੀ ਵੇਖ ਅਗਲਾ ਸਿਰਾ ਅਖੀਰ ਪੈਰਾਂ ਤੇ ਪਿਆ।
ਤੁਰ ਪਿਆ ਗੁਰਾਂ ਦੇ ਚਰਨਾਂ ਨੂੰ ਛੋ ਕੇ ਸੀ, ਵੈਰੀ ਮਾਰੂ ਭਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਓ ਦੇਸ਼ ਹਿੱਤ ਨੇ ਨਾ ਸੀਸ ਲੱਗੇ ਕੇਸ਼ ਤੇ ਇਤਨੇ ਨਾ ਸੀਸ ਲੱਗੇ ਕਿਸੇ ਵਲੀ ਪੈਗੰਬਰ ਦੇ, ਕਰਨੀ ਦੀ ਦੌੜ ਚ ਗੁਰੂ ਜੀ ਅੱਗੇ ਹੈ ਜੀ ਫਸਟ ਨੰਬਰ ਤੇ।
ਬਹਿ ਗਏ ਕਰਤਾਰ ਸਿੰਘ ਹੱਥ ਧੋ ਕੇ ਸੀ ਅਮਾਨਤ ਸੰਭਾਲ ਕੇ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਹਾਂਜੀ, ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰਾਂ ਦਾ ਬਖਸ਼ਿਆ ਹੋਇਆ ਸੱਚਾ ਤੇ ਸੁੱਚਾ ਨਾਅਰਾ ਗੱਜ ਕੇ ਫਤਿਹ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਦਰੋਂ ਘਰੋਂ ਬਰੋਂ ਆਈ ਹੋਈ ਜਥੇਬੰਦੀ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਵੱਲੋਂ ਨਿਸ਼ਾਨ ਧੌਂਸੇ ਸਮੇਤ ਘੋੜਸਵਾਰ ਫੌਜਾਂ ਦੇ ਨਗਰ ਪਾਲਦੀ ਵਿਖੇ ਸਰਦਾਰ ਲੱਖਾ ਸਿੰਘ ਜੀ ਦੇ ਉੱਦਮ ਉਪਰਾਲੇ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੜਾਅ ਕੀਤਾ ਗਿਆ ਹੈ। ਇਸ ਮੌਕੇ ਦੇ ਉੱਤੇ ਜਿੱਥੇ ਬੇਅੰਤ ਗੁਰੂ ਕੀਆਂ ਲਾਡਲੀਆਂ ਫੌਜਾਂ, ਗੁਰੂ ਕੀਆਂ ਸੰਗਤਾਂ ਹਾਜ਼ਰ ਹੋਈਆਂ, ਉੱਥੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਨਾਗਰ ਸਿੰਘ ਜੀ, ਜੋ ਦਲ ਬਹੀਰ ਦੀ ਅਗਵਾਈ ਕਰਦੇ ਹੋਏ, ਉਹ ਵੀ ਇੱਥੇ ਵੱਡੀਆਂ ਹਾਜ਼ਰੀਆਂ ਫੌਜਾਂ ਸਮੇਤ ਹਾਜ਼ਰ ਹੋਏ ਨੇ। ਜਥੇਦਾਰ ਬਾਬਾ ਸੁਮਿੱਤਰ ਸਿੰਘ ਜੀ, ਉਹ ਵੀ ਹਾਜ਼ਰ ਹੋਏ ਨੇ। ਉਹਨਾਂ ਤੋਂ ਇਲਾਵਾ ਨਿਰਮਲ ਭੇਖ ਦੇ ਮਹਾਂਪੁਰਸ਼, ਜਿਨ੍ਹਾਂ ਦਾ ਸਥਾਨ ਨਗਰ ਪਾਲਦੀ ਦੇ ਵਿੱਚ ਹੈ, ਉਹ ਮਹਾਂਪੁਰਸ਼ ਵੀ ਇੱਥੇ ਹਾਜ਼ਰ ਹੋਏ ਨੇ। ਸਰਬੱਤ ਸੰਗਤ ਵੱਲੋਂ, ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਸਮੁੱਚੇ ਹੋਏ ਸਮੂਹ ਮਹਾਂਪੁਰਸ਼ਾਂ ਨੂੰ, ਸਮੂਹ ਪਤਵੰਤੇ ਸੱਜਣਾਂ ਨੂੰ, ਜਿੱਥੇ ਸਰਦਾਰ ਇਕਬਾਲ ਸਿੰਘ ਜੀ ਖੇੜਾ ਔਰ ਸਮੁੱਚੀ ਜੋ ਲੀਡਰਸ਼ਿਪ ਅਕਾਲੀ ਦਲ ਦੀ ਹਾਜ਼ਰ ਹੋਈ ਹੈ, ਸਰਬੱਤ ਸੰਗਤ ਵੱਲੋਂ ਉਹਨਾਂ ਨੂੰ ਜੀਓ ਆਇਆਂ ਆਖਿਆ ਜਾਂਦਾ ਹੈ। ਇਸ ਮੌਕੇ ਦੇ ਉੱਤੇ ਇੱਕ ਛੰਦ ਜੋ ਸਾਥੀ ਸਿੰਘਾਂ ਵੱਲੋਂ ਕਹਿਣਾ ਹੈ, ਮੈਂ ਉਸ ਦਾ ਸਿਰਫ ਬਹੁਤ ਫੂਕ ਮਾਤਰ ਹੀ ਉਹਦਾ ਪ੍ਰਚਾਰ ਕਰਾਂਗਾ। ਇਹ ਜੋ ਛੰਦ ਕਹਿਣਾ ਹੈ, ਇਹ ਤਾਰਾ ਸਿੰਘ ਜੀ, ਸ਼ਹੀਦ ਬਾਬਾ ਤਾਰਾ ਸਿੰਘ ਜੀ ਬਾਂ ਵਾਲੇ, ਉਹਨਾਂ ਦੇ ਪ੍ਰਸੰਗ ਦੇ ਵਿੱਚੋਂ ਇਹ ਜੋ ਛੰਦ ਆਪ ਜੀ ਨੂੰ ਸਰਵਣ ਕਰਵਾਇਆ ਜਾਵੇਗਾ। ਜਿਸ ਵਕਤ ਬਾਬਾ ਬਘੇਲ ਸਿੰਘ ਜੀ ਨੇ ਜਾਫਰ ਬੇਗ, ਜੋ ਪੱਟੀ ਦਾ ਹਾਕਮ ਸੀ, ਉਸ ਦੇ ਦੋ ਸਕੇ ਭਤੀਜਿਆਂ ਨੂੰ ਮਾਰ ਕੇ ਉਸ ਦੇ 18-20 ਬੰਦੇ ਮਾਰ ਦਿੱਤੇ ਤੇ ਉਸ ਤੋਂ ਬਾਅਦ ਬਾਬਾ ਬਘੇਲ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ। ਜਾਫਰ ਬੇਗ ਆਪਣੇ ਦੋਵੇਂ ਸਕੇ ਭਤੀਜਿਆਂ ਦੀਆਂ ਲਾਸ਼ਾਂ ਨੂੰ ਲੈ ਕੇ ਖਾਨ ਬਹਾਦਰ ਜ਼ਕਰੀਆ ਖਾਨ ਦੇ ਕੋਲ ਲਾਹੌਰ ਵਿਖੇ ਪੇਸ਼ ਹੋਇਆ। ਉੱਥੇ ਪਹੁੰਚ ਕੇ ਜਾਫਰ ਬੇਗ ਨੇ ਜੋ ਬਾਬਾ ਤਾਰਾ ਸਿੰਘ ਜੀ ਦੇ ਡੇਰੇ ਬਾਰੇ, ਜੋ ਸਿੰਘਾਂ ਬਾਰੇ ਜੋ ਗੱਲਬਾਤ ਦੱਸੀ, ਉਸ ਵੇਲੇ ਦਾ ਜੋ ਹਾਲ ਆ, ਉਹ ਸਾਥੀ ਸਿੰਘਾਂ ਪਾਸੋਂ ਇਹ ਸਰਵਣ ਕਰੋ ਜੀ।
ਗੌਰ ਕਰੋ ਜੇ ਖਾਨ ਬਹਾਦਰ ਫੌਰੀ ਵਕਤ ਸੰਭਾਲੇ, ਯਾਦ ਰੱਖੋ ਫਿਰ ਬਸ ਨਹੀਂ ਆਉਣੇ ਜੇ ਸਿੰਘ ਵਧ ਗਏ ਬਾਹਲੇ।
ਓ ਹੱਲਾ ਕਰੋ ਤੇ ਫੜ ਕੇ ਮਾਰੀਏ, ਦੇ ਕੇ ਇੱਕ ਨੂੰ ਤੰਗੀ, ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਗੌਰ ਕਰੋ ਜੇ ਖਾਨ ਬਹਾਦਰ ਫੌਰੀ ਵਕਤ ਸੰਭਾਲੇ, ਯਾਦ ਰੱਖੋ ਫਿਰ ਬਸ ਨਹੀਂ ਆਉਣੇ ਜੇ ਸਿੰਘ ਵੱਧ ਗਏ ਬਾਹਲੇ।
ਓ ਹੱਲਾ ਕਰੋ ਤੇ ਫੜ ਕੇ ਮਾਰੀਏ, ਦੇ ਕੇ ਇੱਕ ਨੂੰ ਤੰਗੀ। ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਸਾਡੀਆਂ ਘੋੜੀਆਂ ਕੱਢ ਕੇ ਲੈ ਗਏ, ਸਾਨੂੰ ਅੱਖਾਂ ਵਿਖਾਈਆਂ। ਉਹ ਜੋ ਕੁਝ ਕਰਨਾ ਮਰਜ਼ੀ ਕਰ ਲੋ, ਕਹਿੰਦੇ ਅਸੀਂ ਵੰਗਾਂ ਨਹੀਂ ਪਾਈਆਂ।
ਓ ਜਾਪਣ ਸਾਡੇ ਸਿਰ ਪਾੜਨ ਨੂੰ ਖੂੰਡੇ ਫਿਰਦੇ ਰੰਗੀ। ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਮਣ ਮਣ ਲੋਹਾ ਲੱਕੀਂ ਬੱਧਾ, ਛਤਰੀ ਜਿੱਡੀਆਂ ਢਾਲਾਂ। ਸਾਡੀ ਫੌਜ ਨਾ ਜੰਗ ਲੜਨ ਨੂੰ ਪਾਉਂਦੇ ਫਿਰਨ ਧਮਾਲਾਂ।
ਹੋ ਬਰਛੇ ਰੱਖੇ ਮਾਲਸ਼ ਕਰਕੇ, ਜਿਸਮ ਜੰਗ ਦੇ ਟੰਗੀ। ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਸੂਰਜ ਚੜ੍ਹੇ ਸਮਾਧੀ ਲਾਉਂਦੇ, ਰਾਤ ਨੂੰ ਕਰਦੇ ਲੁੱਟਾਂ। ਮੇਰੇ ਨਾਲ ਜੋ ਵਾਧਾ ਹੋਇਆ, ਮੈਂ ਕੀਹਦੇ ਤੇ ਸੁੱਟਾਂ?
ਓ ਨੀ ਮੰਨਦੇ ਕੜੇ ਕਾਨੂੰਨ ਨੂੰ, ਫਿਰ ਛਿੱਕੇ ਤੇ ਟੰਗੀ। ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਥਾਣੇਦਾਰ ਤੇ ਕਹਿਣ ਚੌਧਰੀ, ਵੇਖੋ ਜੀ ਕੀ ਬੀਤੀ। ਜਗ ਦੇ ਵੇਂਹਦਿਆਂ ਮਾਰਿਆ ਸਾਨੂੰ, ਗੱਲ ਚੰਗੀ ਨਹੀਂ ਕੀਤੀ।
ਜਾਨ ਬਚਾਉਣ ਨੂੰ ਫਸੀ ਉਹਨਾਂ ਤੋਂ ਅਸਾਂ ਨੇ ਮਾਫ਼ੀ ਮੰਗੀ। ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਅੰਗਿਆਰਾਂ ਜਿਉਂ ਭਖਦੇ ਨੇਤਰ, ਸੌ ਸੌ ਤੇ ਇੱਕ ਭਾਰੀ। ਸਾਨੂੰ ਦਿਸਦੀ ਨਾਲ ਖੁਦਾ ਦੇ, ਪੱਕੀ ਉਹਨਾਂ ਦੀ ਯਾਰੀ।
ਓ ਕਿਸੇ ਨੂੰ ਮੰਨਣ ਨਾ ਉੱਕੇ ਨੀ ਡਰਦੇ, ਦੇਣ ਗੁਆਨ ਨੂੰ ਟੰਗੀ। ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਹੁਕਮ ਕਰੋ ਕਿ ਕਿਸ ਦਿਨ ਜਾਣਾ, ਚੜ੍ਹ ਸਿੰਘਾਂ ਤੇ ਜਾਈਏ। ਰਣ ਤੱਤੇ ਵਿੱਚ ਤਾਰਾ ਸਿੰਘ ਦੇ, ਗਿਣ ਗਿਣ ਮੁੱਛ ਪਾਈਏ।
ਅਸਲ 'ਚ ਉਹਨਾਂ ਨੇ ਈਰਖਾ ਵਾਲੀ ਖੰਘ ਜਾਪਦੀ ਖੰਘੀ। ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਸੱਚ ਸੋਚ ਲੋ ਹੋਰ ਜੇ ਵੱਧ ਗਏ, ਫਿਰ ਥੰਮੇ ਨਹੀਂ ਰਹਿਣੇ। ਏਦਾਂ ਰਹੀ ਤਾਂ ਸਾਨੂੰ ਉਹਨਾਂ ਦੇ ਹੁਕਮ ਪੈਣਗੇ ਸਹਿਣੇ।
ਲਾਉਂਦੇ ਅੱਗ ਇਸਲਾਮ ਦੇ ਘਰ ਨੂੰ, ਸਾਜ਼ਿਸ਼ ਕਰਦੇ ਨੰਗੀ। ਤਾਰਾ ਸਿੰਘ ਦੇ ਡੇਰੇ ਰਹਿੰਦੇ ਚੋਰ ਲੁਟੇਰੇ ਜੰਗੀ।
ਇਉਂ ਜਾਪੇ ਉਹਦੇ ਕੋਲ ਰਹਿੰਦੇ ਭਗਿਆੜ ਦੇ ਟੋਲੇ, ਕੱਚ ਦੇ ਵਾਂਗਰ ਟੁੱਟ ਜਾਵਾਂਗੇ, ਹੱਥ ਜੇ ਪਾ ਲਏ ਪੋਲੇ।
ਓ ਜਥੇਦਾਰ ਦੇ ਕਹਿਣ ਤੇ ਮਰਦੇ, ਕੁੱਲ ਪੋਸਤੀ ਭੰਗੀ, ਤਾਰਾ ਸਿੰਘ ਦੇ ਡੇਰੇ ਰਹਿੰਦੇ, ਚੋਰ ਲੁਟੇਰੇ ਜੰਗੀ।
ਇਸ ਤਰ੍ਹਾਂ ਜੇ ਵੱਧ ਗਈ ਚੋਰੀ, ਮੁਲਕ ਨੀ ਕਾਬੂ ਰਹਿਣਾ, ਨੀਵੇਂ ਪਾਸੇ ਵੱਲ ਨੂੰ ਜੋਗੀ, ਦੀਨ ਦੇ ਹੜ੍ਹ ਨੇ ਵਹਿਣਾ।
ਡਰੇ ਨਾ ਮਰਨੋਂ ਉਹ ਕੋਮਲਾ, ਸ਼ੱਕ ਨਾਗਣੀ ਡੰਗੀ, ਤਾਰਾ ਸਿੰਘ ਦੇ ਡੇਰੇ ਰਹਿੰਦੇ, ਚੋਰ ਲੁਟੇਰੇ ਓ ਤਾਰਾ ਸਿੰਘ ਦੇ ਡੇਰੇ ਰਹਿੰਦੇ, ਚੋਰ ਲੁਟੇਰੇ ਜੰਗੀ।
ਜੰਗੀ।
ਸਰਬੱਤ ਸੰਗਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ ਇਤਿਹਾਸ ਦਾ ਸਤਿਕਾਰ ਕਰਦੇ ਹੋਏ ਜਥੇ ਦੀ ਹੌਸਲਾ ਅਫਜ਼ਾਈ ਲਈ ਬੇਅੰਤ ਮਾਇਆ ਦੇ ਗੱਫੇ ਹਾਜ਼ਰ ਕੀਤੇ ਗਏ। ਸੋ ਇਤਨੀ ਕੁ ਹਾਜ਼ਰੀ ਕਰਨੀ ਪ੍ਰਵਾਨ। ਸਰਬੱਤ ਸੰਗਤ ਦਾ ਧੰਨਵਾਦ। ਧੰਨਵਾਦ ਹੈ ਅਤੀ ਸਤਿਕਾਰਯੋਗ ਜਥੇਦਾਰ ਬਾਬਾ ਨਾਗਰ ਸਿੰਘ ਜੀ ਦਾ। ਪੁਰਸ਼ਾਂ ਨੇ ਹੁਕਮ ਕਰਕੇ ਇੱਥੇ ਖੜੇ ਹੋ ਕੇ ਆਪ ਸੰਗਤਾਂ ਦੇ ਨਾਲ ਬਚਨ ਸਾਂਝੇ ਕਰਨੇ ਦਾ ਬਲ ਬਖਸ਼ਿਸ਼ ਕੀਤਾ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਸ਼ਾਨਾ ਨਗਾਰਿਆਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰਬਲੀ ਅਕਾਲ, ਬਾਂਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ,
ਰੱਖ ਲਿਓ ਬਿਰਧ ਬਾਣੇ ਦੀ ਲਾਜ।
ਹਠੀਓ
ਤਪੀਓ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਸੋਢੀ ਸੱਚੇ
ਪਾਤਸ਼ਾਹ ਜੀਓ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ।
ਗੁਰਬਲੀ ਅਕਾਲ।
ਤੇਗ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,